ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਅੰਦਰੂਨੀ ਤੌਰ ਤੇ ਤਿਆਰੀਆਂ ਵਿੱਚ ਲੱਗੀ ਹੋਈ ਹੈ। ਦੂਜੇ ਪਾਸੇ ਕੁਝ ਅਜਿਹੀਆਂ ਤਿਆਰੀਆਂ ਵੀ ਹੋ ਰਹੀਆਂ ਜੋ ਗੱਠਜੋੜ ਦੇ ਰੂਪ ਵਿੱਚ ਨੇ, ਕਿਉਂਕਿ ਦੇਸ਼ ਦੇ ਵਿੱਚ ਜਿਸ ਤਰ੍ਹਾਂ ਚੋਣ ਨਤੀਜੇ ਆਏ ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਵੱਡੀਆਂ ਪਾਰਟੀਆਂ ਨੂੰ ਵੱਡੇ ਝਟਕੇ ਲੱਗੇ ਆ, ਤਾਂ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੀ ਹੋਂਦ ਖਤਰੇ ਵਿੱਚ ਦਿਖਾਈ ਦਿੱਤੀ। ਜਿਵੇਂ ਹੀ ਚੋਣ ਨਤੀਜੇ ਆਏ ਤਾਂ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੂੰ ਬੈਕਫੁੱਟ ਤੇ ਜਾਣਾ ਪੈ ਗਿਆ। ਕੁਝ ਅਜਿਹੀਆਂ ਪਾਰਟੀਆਂ ਨੇ ਜਿਹੜੀਆਂ ਵੈਂਟੀਲੇਟਰ ਤੇ ਦਿਖਾਈ ਦਿੰਦੀਆਂ, ਤਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਸਿਆਸੀ ਪਾਰਟੀਆਂ ਦੀ ਜਿਵੇਂ ਹੀ ਹੋਂਦ ਖਤਰੇ 'ਚ ਪਈ ਦਿਖਾਈ ਦਿੰਦੀ ਹੈ, ਤਾਂ ਜਿੱਥੇ ਦੇਸ਼ ਦੇ ਵਿੱਚ ਇੰਡੀਆ ਨਾਂ ਦਾ ਗੱਠਜੋੜ ਹੋਂਦ ਵਿੱਚ ਆਇਆ, ਦੇਸ਼ ਦੀਆਂ ਵੱਡੀਆਂ ਪਾਰਟੀਆਂ ਸਿਰ ਜੋੜਦੀਆਂ ਵਿਖਾਈ ਦੇ ਰਹੀਆਂ, ਤਾਂ ਇੱਕ ਮੀਟਿੰਗਾਂ ਦਾ ਸਿਲਸਿਲਾ ਵੀ ਦਿਖਾਈ ਦਿੱਤਾ ਹੈ, ਤਾਂ ਜਿਹਦੇ ਵਿੱਚੋਂ ਇੱਕੋ ਇੱਕ ਸੰਦੇਸ਼ ਨਿਕਲਦਾ ਕਿ ਦੇਸ਼ ਦੇ ਵਿੱਚ ਬੈਠੀ ਐਨਡੀਏ ਨੂੰ ਸੱਤਾ ਤੋਂ ਕਿਵੇਂ ਲਾਂਭੇ ਕਰਨਾ ਹੈ। ਤਾਂ ਕਹਿ ਸਕਦੇ ਹਾਂ ਕਿ ਜਿਵੇਂ ਸਿਆਸੀ ਪਾਰਟੀਆਂ ਦੀ ਹੋਂਦ ਖਤਰੇ 'ਚ ਵਿਖਾਈ ਦੇ ਰਹੀ ਹੈ, ਤਾਂ ਹਰ ਸਿਆਸੀ ਪਾਰਟੀ ਹੁਣ ਗੱਠਜੋੜ ਨੂੰ ਤਰਜੀਹ ਦਿੰਦੀ ਵੀ ਦਿਖਾਈ ਦਿੰਦੀ ਹੈ ਕਿ ਜਿਹੜੀਆਂ ਪਾਰਟੀਆਂ ਦੀ ਆਪਸ ਦੇ ਵਿੱਚ ਆਈਡੀਓਲੋਜੀ ਮਿਲਦੀ ਹੈ, ਤਾਲਮੇਲ ਠੀਕ ਬੈਠਦਾ ਹੈ, ਤਾਂ ਗੱਠਜੋੜ ਵੀ ਸਿਰੇ ਚੜ੍ਹ ਸਕਦਾ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਦੇਸ਼ ਦੇ ਵਿੱਚ ਹਰ ਪਾਰਟੀ ਗੱਠਜੋੜ ਲਈ ਕਾਹਲੀ ਦਿਖਾਈ ਦਿੰਦੀ ਹੈ, ਤਾਂ ਉੱਥੇ ਹੀ ਪੰਜਾਬ ਦੀ ਸਿਆਸਤ ਵੀ ਗੱਠਜੋੜ ਨਾਲ ਪ੍ਰਭਾਵਿਤ ਹੁੰਦੀ ਦਿਖਾਈ ਦਿੰਦੀ ਹੈ। ਬਹੁਤ ਪਹਿਲਾਂ ਜਿਵੇਂ ਹੀ ਇੰਡੀਆ ਨਾਂ ਦੇ ਗੱਠਜੋੜ ਨੇ ਹਲਚਲ ਸ਼ੁਰੂ ਕੀਤੀ ਸੀ, ਤਾਂ ਪੰਜਾਬ ਦੇ ਵਿੱਚ ਸਿਆਸਤਦਾਨਾਂ ਨੂੰ ਇਹ ਭਿਣਕ ਲੱਗੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਗੱਠਜੋੜ ਹੋ ਸਕਦਾ ਹੈ। ਬੇਸ਼ੱਕ ਕਾਂਗਰਸ ਵਾਲੇ ਪੱਖ ਤੋਂ ਇਸ ਗੱਠਜੋੜ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਐਂਟੀ ਇਨਕੰਬੈਂਸੀ ਚੱਲ ਰਹੀ ਹੈ, ਚਾਹੇ ਉਹ ਮੁਲਾਜ਼ਮਾਂ ਦੇ ਵਿੱਚ ਹੈ, ਚਾਹੇ ਕਿਸਾਨ ਜਥੇਬੰਦੀਆਂ ਦੇ ਵਿੱਚ ਹੈ, ਚਾਹੇ ਆਮ ਲੋਕਾਂ ਦੇ ਵਿੱਚ ਹੈ, ਕਾਂਗਰਸ ਕਿਤੇ ਨਾ ਕਿਤੇ ਖੁਦ ਨੂੰ ਆਪਣੇ ਆਪ ਨੂੰ ਉਭਾਰ ਪੱਖ ਤੋਂ ਵੇਖਦੀ ਹੈ। ਤਾਂ ਬਹੁਤ ਸਾਰੇ ਪੱਖ ਜਿਹੜੇ ਪੰਜਾਬ ਦੇ ਕਾਂਗਰਸੀ ਲੀਡਰਾਂ ਨੇ ਆਪਣੀ ਕਾਂਗਰਸ ਹਾਈ ਕਮਾਂਡ ਨੂੰ ਜਾ ਕੇ ਦੱਸੇ ਕਿ ਠੀਕ ਹੈ ਕਿ ਤੁਸੀਂ ਕਿਸੇ ਪੱਧਰ ਦੇ ਉੱਤੇ ਗੱਠਜੋੜ ਹਾਈ ਕਮਾਂਡ ਜਿਹੜਾ ਹੈ ਉਹ ਕਰ ਸਕਦੀ ਹੈ, ਪਰੰਤੂ ਪੰਜਾਬ ਦੇ ਵਿੱਚ ਜਿਹੜੇ ਸਿਆਸਤਦਾਨ ਹੈ ਜਾਂ ਕਾਂਗਰਸ ਲੌਬੀ ਦੇ ਸਿਰਕੱਢ ਦਿੱਗਜ ਲੀਡਰ ਨੇ, ਉਹ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਹੋਵੇ। ਬਹੁਤ ਸਾਰੇ ਸਿਆਸਤਦਾਨਾਂ ਨੇ ਖੁੱਲ੍ਹਮ ਖੁੱਲ੍ਹਾ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਆ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਕਾਂਗਰਸ ਇੰਡੀਪੈਂਡੈਂਟ ਤੌਰ ਤੇ ਲੜੇਗੀ। ਆਮ ਆਦਮੀ ਪਾਰਟੀ ਵਾਲੇ ਪੱਖ ਤੋਂ ਭਾਵੇਂ ਕੋਈ ਅਜੇ ਕੋਈ ਹਿਲਜੁਲ ਜਾਂ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਦਿਖਾਈ ਨਹੀਂ ਦਿੰਦੀ, ਪਰੰਤੂ ਕਾਂਗਰਸ ਦੇ ਜਿਹੜੇ ਦਿੱਗਜ ਲੀਡਰ ਨੇ ਉਹ ਜ਼ਰੂਰ ਬਿਆਨਬਾਜ਼ੀ ਕਰਦੇ ਦਿਖਾਈ ਦੇ ਰਹੇ ਆ। ਤਾਂ ਸੁਖਜਿੰਦਰ ਰੰਧਾਵਾ ਨੇ, ਜਿਨ੍ਹਾਂ ਨੇ ਹਾਲ ਦੀ ਘੜੀ ਇਸ ਉੱਤੇ ਟਿੱਪਣੀ ਕੀਤੀ ਹੈ ਤੇ ਕਿਹਾ ਕਿ ਤੇਰਾਂ ਸੀਟਾਂ ਉੱਤੇ ਕਾਂਗਰਸ ਦੇ ਦਿੱਗਜ ਸਿਆਸਤਦਾਨ ਜਿਹੜੇ ਹੈ ਉਹ ਇੰਡੀਪੈਂਡੈਂਟ ਤੌਰ ਤੇ ਚੋਣਾਂ ਦੇ ਵਿੱਚ ਉਤਰਨਗੇ। ਇਸ ਦੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਇਸ ਦੇ ਉੱਤੇ ਮੋਹਰ ਲਾਈ ਸੀ ਕਿ ਕਾਂਗਰਸ ਜਿਹੜੀ ਹੈ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਉੱਤੇ ਇਕੱਲੇ ਹੀ ਚੋਣਾਂ ਲੜਨ ਵਿੱਚ ਸਮਰੱਥ ਹੈ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਕਾਂਗਰਸ ਦੇ ਬਹੁਤ ਸਾਰੇ ਸਿਆਸਤਦਾਨ ਇਸ ਗੱਲ ਤੋਂ ਇਨਕਾਰੀ ਹੋ ਰਿਹਾ ਕਿ ਗੱਠਜੋੜ ਸਿਰੇ ਨਹੀਂ ਲੱਗਣਾ, ਜੇ ਦੇਖਿਆ ਜਾਵੇ ਤਾਂ ਪ੍ਰਤਾਪ ਬਾਜਵਾ ਦੀ ਭੂਮਿਕਾ ਵੀ ਜਿਹੜੀ ਹੈ ਉਹ ਵੀ ਹੁਣ ਸ਼ੱਕ ਦੇ ਘੇਰੇ ਵਿੱਚ ਇਸ ਕਰਕੇ ਦਿਖਾਈ ਦੇ ਰਹੀ ਹੈ ਕਿ ਪੰਜਾਬ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜੇ ਸੁਰ ਪ੍ਰਤਾਪ ਬਾਜਵਾ ਦੇ ਜਾਂ ਬਹੁਤ ਸਾਰੇ ਕਾਂਗਰਸੀ ਲੀਡਰਾਂ ਦੇ ਜਿਹੜੇ ਸੁਰ ਹੈ ਉਹ ਸੱਤਾਧਾਰੀ ਸਰਕਾਰ ਪ੍ਰਤੀ ਜਿਹੜੇ ਹੈ ਉਹ ਵੀ ਨਰਮ ਪੈਂਦੇ ਵਿਖਾਈ ਦਿੱਤੇ ਹੈ। ਪੰਜਾਬ ਦੇ ਮੁੱਖ ਮੰਤਰੀ ਵੀ ਪ੍ਰਤਾਪ ਬਾਜਵਾ ਦੀਆਂ ਸਿਫਤਾਂ ਕਰਦੇ ਨਜ਼ਰ ਆਏ ਸੀ ਕਿ ਕਿਸ ਤਰ੍ਹਾਂ ਪ੍ਰਤਾਪ ਬਾਜਵਾ ਜਦੋਂ ਵਿਧਾਨ ਸਭਾ ਵਿੱਚ ਸ਼ਾਲ ਲੈ ਕੇ ਆਉਂਦੇ ਆ ਤਾਂ ਕਿੰਨੇ ਸੋਹਣੇ ਲੱਗਦੇ ਆ। ਭਾਵੇਂ ਕਿ ਥੋੜ੍ਹਾ ਹਾਸਾ ਠੱਠਾ ਇਹਨਾਂ ਸਿਆਸਤਦਾਨਾਂ ਦੇ ਵਿੱਚ ਦਿਖਾਈ ਦਿੱਤਾ ਸੀ, ਪਰੰਤੂ ਜਿਸ ਤਰ੍ਹਾਂ ਲਗਾਤਾਰਤਾ ਦੇ ਵਿੱਚ ਪ੍ਰਤਾਪ ਬਾਜਵਾ ਗੱਠਜੋੜ ਨੂੰ ਲੈ ਕੇ ਆਪਣਾ ਪੱਖ ਸਪਸ਼ਟ ਕਰ ਚੁੱਕੇ ਹੈ, ਪਰੰਤੂ ਮੌਜੂਦਾ ਸਮੇਂ ਦੇ ਵਿੱਚ ਜਿਵੇਂ ਹੀ ਮੁੱਖ ਮੰਤਰੀ ਨੇ ਪ੍ਰਤਾਪ ਬਾਜਵਾ ਦੇ ਪ੍ਰਤੀ ਆਪਣਾ ਨਜ਼ਰੀਆ ਬਦਲਿਆ ਤਾਂ ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਹੁਣ ਚਰਚਾ ਇਹ ਹੋ ਰਹੀ ਹੈ ਕਿ ਕਾਂਗਰਸ ਦੇ ਬਹੁਤ ਸਾਰੇ ਜਿਹੜੇ ਘਾਗ ਸਿਆਸਤਦਾਨ ਨੇ ਉਹਨਾਂ ਦੇ ਸੁਰ ਮੌਜੂਦਾ ਹਾਕਮ ਸਰਕਾਰ ਦੇ ਪ੍ਰਤੀ ਨਰਮ ਪੈਂਦੇ ਵਿਖਾਈ ਦਿੱਤੇ ਹੈ ਤੇ ਬਹੁਤ ਸਾਰੇ ਅਜਿਹੇ ਸਿਆਸਤਦਾਨ ਨੇ ਜਿਹੜੇ ਹਾਈ ਕਮਾਂਡ ਦੇ ਨਾਲ ਸੁਰ ਮਿਲਾਉਂਦੇ ਨੇ। ਪਰੰਤੂ ਹੁਣ ਦੇਖਣਾ ਹੋਏਗਾ ਕਿ ਕਾਂਗਰਸ ਦਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਿੰਨਾ ਕੁ ਨੇੜੇ ਤੇੜੇ ਲੱਗਦਾ। ਜੇ ਇਸੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀ ਗੱਲ ਨੂੰ ਵੇਖੀਏ ਤਾਂ ਕਾਫੀ ਸਮੇਂ ਤੋਂ ਇਸ ਗੱਲ ਨੂੰ ਲੁਕਵੇਂ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਸੀ ਕਿ ਅੰਦਰੂਨੀ ਤੌਰ ਤੇ ਤਾਂ ਅਕਾਲੀ ਦਲ ਦੇ ਭਾਜਪਾ ਦੇ ਨਾਲ ਚੰਗੇ ਸਬੰਧ ਵੀ ਹੈਗੇ ਆ, ਪਰੰਤੂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਹ ਗੱਲ ਕਹਿ ਚੁੱਕੇ ਸੀ ਕਿ ਸਾਡਾ ਗੱਠਜੋੜ ਕੇਵਲ ਬਸਪਾ ਦੇ ਨਾਲ ਹੈ ਤੇ ਇੰਡੀਪੈਂਡੈਂਟ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਮੈਦਾਨ ਵਿੱਚ ਦਿਖਾਈ ਦੇਗਾ। ਤਾਂ ਕਹਿ ਸਕਦੇ ਹਾਂ ਕਿ ਭਾਜਪਾ ਵਾਲੇ ਪੱਖ ਤੋਂ ਵੀ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਐਂਟਰੀ ਮਾਰ ਚੁੱਕੇ ਹੈ, ਸੁਨੀਲ ਜਾਖੜ ਐਂਟਰੀ ਮਾਰ ਚੁੱਕੇ ਹੈ, ਤਾਂ ਦਿੱਲੀ ਦੇ ਵਿੱਚ ਬੈਠੇ ਬਹੁਤ ਸਾਰੇ ਅਜਿਹੇ ਸਿੱਖ ਲੀਡਰ ਹੈ ਜਿਹੜੇ ਭਾਜਪਾ ਦੇ ਨਾਲ ਆਪਣੇ ਸਬੰਧ ਬਣਾ ਕੇ ਬੈਠੇ ਹੋਏ ਹੈ। ਤਾਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦੀ ਭਾਂਪ ਲੱਗੀ ਸੀ ਕਿ ਇਹਨਾਂ ਲੋਕਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਨੂੰ ਸਿਰੇ ਨਹੀਂ ਚੜ੍ਹਨ ਦੇਣਾ, ਕਿਉਂਕਿ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਹੈ, ਹੁਣ ਉਹਨਾਂ ਦੇ ਸਬੰਧ ਅਮਿਤ ਸ਼ਾਹ ਨਾਲ ਹੈ, ਉਹਨਾਂ ਦੇ ਸਬੰਧ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੇ ਪੀ ਨੱਡਾ ਦੇ ਨਾਲ ਹੈ। ਤਾਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਬੈਠੇ ਬਹੁਤ ਸਾਰੇ ਸਿੱਖ ਲੀਡਰ ਜਿਨ੍ਹਾਂ ਦੇ ਸਬੰਧ ਸ਼੍ਰੋਮਣੀ ਅਕਾਲੀ ਦਲ ਨਾਲ ਰਹੇ, ਤਾਂ ਕਿਤੇ ਨਾ ਕਿਤੇ ਇਸ ਗੱਠਜੋੜ ਨੂੰ ਇੱਕ ਅੜਿੱਕਾ ਪੱਖ ਤੋਂ ਵੀ ਵੇਖਿਆ ਜਾ ਰਿਹਾ ਸੀ ਕਿ ਇਹ ਲੋਕ ਵੱਡਾ ਅੜਿੱਕਾ ਗੱਠਜੋੜ ਦੇ ਵਿੱਚ ਪਾ ਸਕਦੇ ਆ। ਪਰੰਤੂ ਹੁਣ ਜਿਵੇਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਕਾਰਜਕਾਲ ਵਿੱਚ ਹੋਈਆਂ ਬੇਅਦਬੀਆਂ ਕਿਸ ਪੱਖ ਤੋਂ ਹੋਈਆਂ, ਕਿਹੜੀਆਂ ਸਾਜ਼ਿਸ਼ਾਂ ਦੇ ਨਾਲ ਹੋਈਆਂ, ਤਾਂ ਉਹਨਾਂ ਨੇ ਮਾਫੀ ਦਾ ਜ਼ਿਕਰ ਜ਼ਰੂਰ ਕੀਤਾ ਹੈ। ਪਰੰਤੂ ਉਸ ਮਾਫੀ ਤੋਂ ਬਾਅਦ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਸਾਥ ਸੀ ਉਸ ਨੂੰ ਨੇੜੇ ਤੇੜੇ ਕਰਨ ਲਈ ਬਹੁਤ ਸਾਰੇ ਅਜਿਹੇ ਆਗੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਰਹੇ ਆ, ਤਾਂ ਉਹਨਾਂ ਨੇ ਇਸ ਗੱਲਬਾਤ ਨੂੰ ਨੇੜੇ ਤੇੜੇ ਕਰਨ ਦਾ ਯਤਨ ਜ਼ਰੂਰ ਸ਼ੁਰੂ ਕਰ ਦਿੱਤਾ ਹੈ। ਤਾਂ ਇਹ ਚਰਚਾ ਜ਼ਰੂਰ ਬਣੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵਿਚਾਲੇ ਜੇ ਗੱਠਜੋੜ ਹੁੰਦਾ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੱਤਾ 'ਚ ਵਾਪਸੀ ਕਰ ਸਕਦਾ ਹੈ ਤੇ ਭਾਜਪਾ ਦਾ ਇੱਕ ਰੋਲ ਨਿਭਾਉਣ ਦੀ ਜਿਹੜੀ ਇੱਛਾ ਜਾਂ ਖਾਹਿਸ਼ ਹੈ ਉਹ ਵੀ ਪੂਰੀ ਹੋ ਸਕਦੀ ਹੈ। ਤਾਂ ਇੱਕ ਮੌਕਾ ਭਾਜਪਾ ਵੀ ਜ਼ਰੂਰ ਭਾਲਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਸਰੇ ਹੀ ਸਹੀ, ਪਰੰਤੂ ਸਰਗਰਮ ਰਾਜਨੀਤੀ ਭਾਜਪਾ ਕਰਨਾ ਜ਼ਰੂਰ ਚਾਹੁੰਦੀ ਹੈ। ਜਿਵੇਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਤਾਂ ਇਸ ਗੱਲ ਨੂੰ ਵੀ ਦੇਖਿਆ ਜਾ ਰਿਹਾ ਸੀ ਕਿ ਕਿਹੜੀਆਂ ਪੰਥਕ ਧਿਰਾਂ ਵੱਲੋਂ ਇਸ ਮਾਫੀ ਨੂੰ ਕਬੂਲ ਕੀਤਾ ਜਾਏਗਾ, ਕਿਹੜੀਆਂ ਅਜਿਹੀਆਂ ਧਿਰਾਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰ ਦੇਣਗੀਆਂ, ਕਿਹੜੀਆਂ ਅਜਿਹੀਆਂ ਧਿਰਾਂ ਨੇ ਜਿਹੜੀਆਂ ਚਾਹੁੰਦੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ ਤੇ ਮੁੜ ਸ਼੍ਰੋਮਣੀ ਅਕਾਲੀ ਦਲ ਦੀ ਗੱਡੀ ਪਟੜੀ ਤੇ ਪੈਂਦੀ ਵੇਖੀ ਜਾ ਸਕਦੀ ਹੈ। ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਤਾਂ ਉਹਨਾਂ ਦੇ ਸੁਰ ਵੀ ਨਰਮ ਪਏ ਵਿਖਾਈ ਦਿੱਤੇ ਹੈ। ਉਹਨਾਂ ਨੇ ਆਪਣੀ ਇੱਕ ਟਿੱਪਣੀ ਦੇ ਵਿੱਚ ਇਹ ਗੱਲ ਕਹੀ ਸੀ ਕਿ ਆਖਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਤਾਂ ਮੰਗੀ, ਇਹ ਗੱਲ ਮਹਿਸੂਸ ਤਾਂ ਕੀਤੀ ਕਿ ਬੇਅਦਬੀ ਉਹਨਾਂ ਦੇ ਰਾਜ ਵਿੱਚ ਹੋਈ ਹੈ, ਤਾਂ ਕਿਤੇ ਨਾ ਕਿਤੇ ਸੁਖਦੇਵ ਸਿੰਘ ਢੀਂਡਸਾ ਇਸ ਮਾਫੀ ਨਾਲ ਕੁਝ ਸਹਿਮਤ ਹੁੰਦੇ ਵਿਖਾਈ ਦਿੱਤੇ ਹੈ। ਤਾਂ ਨਾਲ ਹੀ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦੇ ਸੁਰ ਵੀ ਬਦਲੇ ਹੈ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਬੈਠਕ ਹੋਣ ਜਾ ਰਹੀ ਹੈ, ਉਹਦੇ ਵਿੱਚ ਹਰ ਆਗੂ ਦੇ ਬਿਆਨ, ਹਰ ਆਗੂ ਦੇ ਪੱਖ ਜਿਹੜੇ ਆ ਵਿਚਾਰੇ ਜਾਣਗੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਨਾਰਾਜ਼ ਆਗੂ ਜਿਹੜੇ ਆ ਮੁੜ ਅਕਾਲੀ ਦਲ ਵਿੱਚ ਵਾਪਸੀ ਕਰ ਸਕਦੇ ਆ। ਤਾਂ ਕਹਿ ਸਕਦੇ ਹਾਂ ਕਿ ਬੀਬੀ ਜਗੀਰ ਕੌਰ ਦਾ ਵੀ ਇੱਕ ਬਿਆਨ ਜਿਹੜਾ ਉਹ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਂ ਤਾਂ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੀ ਹਾਂ ਤੇ ਪਾਰਟੀ ਨੇ ਮੈਨੂੰ ਕੱਢਿਆ ਸੀ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਬੀ ਜਗੀਰ ਕੌਰ ਦੀ ਵਾਪਸੀ ਕਿਸ ਤਰ੍ਹਾਂ ਕਰਵਾਉਣੀ ਹੈ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਗੱਠਜੋੜ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਭਾਜਪਾ ਦੀ ਜੇ ਚੱਲੀ ਹੈ, ਤਾਂ ਉਸ ਨੂੰ ਸਿਰੇ ਚਾੜ੍ਹਨ ਦੇ ਪਿੱਛੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਵੀ ਵੱਡੀ ਭੂਮਿਕਾ ਹੋ ਸਕਦੀ ਹੈ। ਇੱਕ ਪੁਲ ਦਾ ਕੰਮ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਕਰ ਸਕਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਹੈ ਉਹ ਕਿਤੇ ਨਾ ਕਿਤੇ ਸਿਰੇ ਲੱਗੇ। ਪਰੰਤੂ ਜਿਸ ਤਰ੍ਹਾਂ ਹੁਣ ਕੈਪਟਨ ਅਮਰਿੰਦਰ ਸਿੰਘ ਸਮੇਤ ਬਹੁਤ ਸਾਰੇ ਲੀਡਰ ਜਿਹੜੇ ਭਾਜਪਾ 'ਚ ਬੈਠੇ ਹੋਏ ਆ, ਕੋਰ ਕਮੇਟੀ 'ਚ ਬੈਠੇ ਹੋਏ ਆ, ਰਾਸ਼ਟਰੀ ਟੀਮ ਦੇ ਵਿੱਚ ਬੈਠੇ ਹੋਏ ਆ, ਤਾਂ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੇ ਪੱਖ ਸਾਹਮਣੇ ਆਉਣਗੇ, ਕਿਸ ਤਰ੍ਹਾਂ ਦੀ ਨਾਰਾਜ਼ਗੀ ਦਿਖਾਈ ਦੇਗੀ, ਜਾਂ ਇਹ ਗੱਠਜੋੜ ਸਿਰੇ ਲੱਗੇਗਾ ਜਾਂ ਨਹੀਂ ਲੱਗੇਗਾ। ਸਮੇਂ-ਸਮੇਂ ਤੇ ਜਦੋਂ ਅਜਿਹੇ ਮਤਭੇਦ ਸਾਹਮਣੇ ਆਉਂਦੇ ਆ ਤਾਂ ਗੱਠਜੋੜ ਦੇ ਵਿਚਕਾਰ ਵੀ ਵੱਡੀਆਂ ਰੁਕਾਵਟਾਂ ਦਿਖਾਈ ਦੇ ਸਕਦੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਪਾਰਟੀਆਂ ਦੇ ਗੱਠਜੋੜ ਕਿਸ ਤਰ੍ਹਾਂ ਇੱਕ ਦੂਜੇ ਤੇ ਨਿਰਭਰ ਰਹਿ ਸਕਦੇ ਆ, ਕਿਸ ਤਰ੍ਹਾਂ ਸਿਆਸੀ ਪਾਰਟੀਆਂ ਦੇ ਮਤਭੇਦ ਇੱਕ ਵਾਰ ਫੇਰ ਉੱਭਰ ਸਕਦੇ ਆ, ਕਿਸ ਤਰ੍ਹਾਂ ਇਹਨਾਂ ਪਾਰਟੀਆਂ ਦੇ ਵਿਚਾਲੇ ਖਾਨਾ ਜੰਗੀ ਤੇਜ਼ ਹੋ ਸਕਦੀ ਹੈ, ਤਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਨਾਲ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਨੂੰ ਵੱਡੇ ਝਟਕੇ ਲੱਗੇ ਹੈ, ਤਾਂ ਉਹਨਾਂ ਦੀ ਹੋਂਦ ਨੂੰ ਜਿਵੇਂ ਹੀ ਖਤਰਾ ਬਣਿਆ ਤਾਂ ਇਹਨਾਂ ਸਿਆਸੀ ਪਾਰਟੀਆਂ ਦੇ ਦਿੱਗਜ ਆਗੂਆਂ ਨੂੰ ਮਹਿਸੂਸ ਹੋਣ ਲੱਗਿਆ ਕਿ ਹੁਣ ਇੰਡੀਪੈਂਡੈਂਟ ਤੌਰ ਤੇ ਤਾਂ ਉਹਨਾਂ ਦੀ ਸੱਤਾ ਵਿੱਚ ਵਾਪਸੀ ਹੋ ਨਹੀਂ ਸਕਦੀ, ਤਾਂ ਜੇ ਗੱਠਜੋੜ ਨਾਲ ਕੋਈ ਗੱਲ ਸਿਰੇ ਲੱਗਦੀ ਹੈ ਤਾਂ ਫਿਰ ਲਾ ਹੀ ਲੈਣੀ ਚਾਹੀਦੀ ਹੈ।